ਪੰਜਾਬ ਸਰਕਾਰ ਨੇ easy registration ਸਿਸਟਮ ਦੀ ਸ਼ੁਰੂਆਤ ਕਰ ਦਿੱਤੀ ਹੈ ਜੀ, ਜਿਸ ਦੇ ਨਾਲ ਪੰਜਾਬ ਦੇ ਵਿੱਚ ਹੁਣ ਰਜਿਸਟਰੀ ਕਰਵਾਉਣੀ ਆਸਾਨ ਹੋ ਜੂਗੀ, ਸੌਖੀ ਹੋ ਜੂਗੀ। ਲੋਕ ਆਪਣੇ ਘਰ ਬੈਠ ਕੇ ਰਜਿਸਟਰੀ ਕਰਵਾ ਸਕਣਗੇ, ਅਪਲਾਈ ਕਰ ਸਕਣਗੇ। ਰਜਿਸਟਰੀ ਦੀ ਜਿਹੜੀ ਇਹ ਸਾਰੀ ਪ੍ਰਕਿਰਿਆ ਹੋਊਗੀ, ਬਿਲਕੁਲ ਸੌਖੀ ਹੋਊਗੀ, ਸਰਲ ਹੋਊਗੀ ਅਤੇ ਉਮੀਦ ਹੈ ਕਿ ਲੋਕਾਂ ਨੂੰ ਇਸ ਦਾ ਫਾਇਦਾ ਵੀ ਬਹੁਤ ਹੋਊਗਾ। ਅਤੇ ਇਸ ਦੇ ਨਾਲ ਹੀ ਰਜਿਸਟਰੀ ਦੇ ਨਾਮ 'ਤੇ ਜਿਹੜੇ ਕਈ ਵਾਰੀ ਪੈਸੇ ਠੱਗ ਲਏ ਜਾਂਦੇ ਸੀ, ਕਰਪਸ਼ਨ ਹੁੰਦੀ ਸੀ, ਰਿਸ਼ਵਤਖੋਰੀ ਹੁੰਦੀ ਸੀ, ਉਸ 'ਤੇ ਵੀ ਰੋਕ ਲੱਗੂਗੀ, ਉਸ ਦਾ ਵੀ ਖਾਤਮਾ ਹੋਣ ਦੀ ਸੰਭਾਵਨਾ ਹੈਗੀ ਹੈ। ਪੰਜਾਬ ਜਿਹੜਾ ਸੂਬਾ ਹੈਗਾ, ਇਹ ਆਪਣੇ ਦੇਸ਼ ਦਾ ਪਹਿਲਾ ਅਜਿਹਾ ਸੂਬਾ ਬਣ ਗਿਆ ਜਿੱਥੇ ਇਸ ਸਿਸਟਮ ਦੀ ਸ਼ੁਰੂਆਤ ਹੋਈ ਹੈ, easy registration ਦੀ, easy registry ਦੀ। ਭਗਵੰਤ ਮਾਨ ਦੀ ਸਰਕਾਰ ਦਾ ਇਹ ਦਾਅਵਾ ਹੈ ਕਿ ਇਸ ਨਵੇਂ ਸਿਸਟਮ ਦੇ ਨਾਲ ਭ੍ਰਿਸ਼ਟਾਚਾਰ 'ਤੇ ਰੋਕ ਲੱਗੂਗੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਹੁਣ ਤੱਕ ਦੀ ਜਿਹੜੀ ਜ਼ਮੀਨ ਦੀ ਖਰੀਦੋ ਫਰੋਖਤ ਹੁੰਦੀ ਸੀ, ਸੇਲ ਪਰਚੇਜ ਹੁੰਦੀ ਸੀ, ਇਸ ਦੇ ਦੌਰਾਨ ਜੇਕਰ ਕੋਈ ਕਿਸੇ ਤਰ੍ਹਾਂ ਦੀ ਕਿਸੇ ਦੇ ਨਾਮ ਦੇ ਵਿੱਚ ਗਲਤੀ ਹੋ ਜਾਂਦੀ ਸੀ ਤਾਂ ਉਸ ਗਲਤੀ ਨੂੰ ਸੁਧਾਰਨ ਦੇ ਲਈ ਬਹੁਤ ਲੰਮਾ ਟਾਈਮ ਲੱਗ ਜਾਂਦਾ ਸੀ, ਕਈ ਕਈ ਸਾਲ ਲੱਗ ਜਾਂਦੇ ਸੀ। ਜਿਵੇਂ ਕਿ ਕਈ ਕੇਸਾਂ ਦੇ ਵਿੱਚ ਤਾਂ 10-10 ਸਾਲ ਵੀ ਲੱਗ ਜਾਂਦੇ ਸੀ ਜਾਂ ਇਸ ਤੋਂ ਵੀ ਜ਼ਿਆਦਾ ਸਮਾਂ ਲੱਗ ਜਾਂਦਾ ਸੀ। ਪਰ ਹੁਣ ਰਜਿਸਟਰੀ ਦਾ ਜਿਹੜਾ ਕੰਮ ਹੈ ਉਹ ਪੂਰੀ ਪਾਰਦਰਸ਼ਤਾ ਦੇ ਨਾਲ ਹੋਊਗਾ, ਸੌਖੇ ਤਰੀਕੇ ਨਾਲ ਹੋਊਗਾ ਅਤੇ ਗਲਤੀਆਂ ਦੀ ਜਿਹੜੀ ਗੁੰਜਾਇਸ਼ ਹੈ ਉਹ ਬਹੁਤ ਘੱਟ ਹੋਊਗੀ। ਜੇ ਕਦੇ ਕੋਈ ਗਲਤੀ ਹੋ ਵੀ ਜਾਇਆ ਕਰੂਗੀ ਤਾਂ ਉਹ ਬਹੁਤ ਹੀ ਜਲਦੀ ਠੀਕ ਹੋ ਜਾਇਆ ਕਰੂਗੀ। ਅਤੇ ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਰਜਿਸਟਰੀ ਸਿਸਟਮ ਨੂੰ ਔਨਲਾਈਨ ਕੀਤੇ ਜਾਣ ਦੇ ਨਾਲ ਹੀ ਜਿਹੜੀ ਫੇਕ ਰਜਿਸਟਰੀ ਹੁੰਦੀ ਹੈ ਉਸ ਨੂੰ ਚੈੱਕ ਕਰਨ ਦਾ ਸਿਸਟਮ ਵੀ ਤਿਆਰ ਕੀਤਾ ਗਿਆ ਹੈਗਾ। ਗਲਤ ਰਜਿਸਟਰੀ, ਫੇਕ ਰਜਿਸਟਰੀ ਜਾਂ ਕੋਈ ਗਲਤ ਦਸਤਾਵੇਜ਼ ਪਾਏ ਜਾਣ 'ਤੇ ਡਿਪਟੀ ਰਜਿਸਟਰਾਰ ਹੈ ਜਿਹੜਾ ਉਹ ਜ਼ਿੰਮੇਵਾਰ ਹੋਊਗਾ। ਤਹਿਸੀਲਦਾਰ ਨੇ ਜਿਹੜੇ ਉਹ ਹੁਣ ਇੱਕ ਤੋਂ ਬਾਅਦ ਇੱਕ ਓਬਜੈਕਸ਼ਨ ਲਾ ਕੇ ਰਜਿਸਟਰੀ ਨੂੰ ਲਟਕਾ ਨਹੀਂ ਸਕਣਗੇ, ਜ਼ਿਆਦਾ ਦੇਰੀ ਨਹੀਂ ਕਰ ਸਕਣਗੇ। ਕਿਸੇ ਵੀ ਰਜਿਸਟਰੀ ਦੇ ਲਈ 48 ਘੰਟਿਆਂ ਦੇ ਅੰਦਰ ਅੰਦਰ ਸਬ ਰਜਿਸਟਰਾਰ ਵੱਲੋਂ ਓਬਜੈਕਸ਼ਨ ਲਗਾਇਆ ਜਾਊਗਾ, ਇਤਰਾਜ਼ ਹੈ ਜਿਹੜਾ ਜਤਾਇਆ ਜਾਊਗਾ, ਉਹ ਵੀ ਪੋਰਟਲ 'ਤੇ ਮੌਜੂਦ ਪੈਰਾਮੀਟਰ ਦੇ ਅਨੁਸਾਰ। ਜੇਕਰ 48 ਘੰਟਿਆਂ ਦੇ ਵਿੱਚ ਅਜਿਹਾ ਨਹੀਂ ਹੁੰਦਾ ਤਾਂ ਫਿਰ ਇਸ ਨੂੰ ਠੀਕ property ਮੰਨਿਆ ਜਾਊਗਾ, ਜੇ ਕੋਈ ਕਿਸੇ ਤਰ੍ਹਾਂ ਦਾ ਓਬਜੈਕਸ਼ਨ ਨਹੀਂ ਲੱਗਦਾ। Easy registry ਪੋਰਟਲ ਦੇ ਜ਼ਰੀਏ ਡਰਾਫਟ ਹੈ ਜਿਹੜਾ ਉਹ ਡਾਊਨਲੋਡ ਕੀਤਾ ਜਾ ਸਕਦਾ ਹੈ ਅਤੇ ਉਸ 'ਤੇ ਖਾਸਰਾ ਨੰਬਰ ਤੋਂ ਲੈ ਕੇ ਇਸ ਪੂਰੇ ਪ੍ਰੋਸੈਸ 'ਚ ਲੱਗਣ ਵਾਲੀ ਸਰਕਾਰੀ ਫੀਸ ਬਾਰੇ ਸਾਰੀ ਡਿਟੇਲ ਹੈ ਜਿਹੜੀ ਉਪਲਬਧ ਹੋਊਗੀ। ਦਸਤਾਵੇਜ਼ ਤਿਆਰ ਕਰਨ ਦੇ ਲਈ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈ 1076, 1076। ਇਸ ਦੇ ਜ਼ਰੀਏ ਸੇਵਾ ਸਹਾਇਕਾਂ ਨੂੰ ਵੀ ਘਰ ਦੇ ਵਿੱਚ ਬੁਲਾਇਆ ਜਾ ਸਕਦਾ ਹੈਗਾ। ਅਤੇ ਇਸ ਦੇ ਨਾਲ ਪੇਂਡੂ ਪਰਿਵਾਰਾਂ, ਸੀਨੀਅਰ ਨਾਗਰਿਕਾਂ, ਜਿਹੜੇ ਸੀਨੀਅਰ ਸਿਟੀਜ਼ਨ ਹੁੰਦੇ ਨੇ, ਕੰਮਕਾਜੀ ਜਿਹੜੇ ਪੇਸ਼ਾਵਰ ਹੁੰਦੇ ਨੇ, ਕੰਮਕਾਰ ਕਰਨ ਵਾਲੇ ਅਤੇ ਬਾਹਰ ਨਾ ਜਾ ਸਕਣ ਵਾਲਿਆਂ ਨੂੰ ਬਹੁਤ ਵੱਡੀ ਸਹੂਲਤ ਮਿਲੂਗੀ। ਉਹਨਾਂ ਨੂੰ ਖਾਸ ਕਰਕੇ ਜ਼ਿਆਦਾ ਫਾਇਦਾ ਹੋਏਗਾ। ਨਵੀਂ ਪ੍ਰਣਾਲੀ ਦੇ ਤਹਿਤ, ਨਵੀਂ ਸਕੀਮ ਦੇ ਤਹਿਤ ਲੋਕਾਂ ਨੂੰ ਰਜਿਸਟਰੀ ਲਈ ਦਸਤਾਵੇਜ਼ ਜਮ੍ਹਾਂ ਕਰਨ, ਮਨਜ਼ੂਰੀ, ਭੁਗਤਾਨ ਅਤੇ ਦਫ਼ਤਰ ਆਉਣ ਦਾ ਜਿਹੜਾ ਸਮਾਂ ਲੈਣ ਵਰਗੀ ਸਾਰੀ ਜਾਣਕਾਰੀ ਹੈ ਜਿਹੜੀ ਉਹ WhatsApp ਦੇ ਜ਼ਰੀਏ ਮਿਲ ਜਿਆ ਕਰੂਗੀ, ਤਾਂ ਕਿ ਉਹ ਹਰ ਪਲ ਦੀ ਜਾਣਕਾਰੀ ਤੋਂ ਜਾਣੂ ਰਹਿ ਸਕਣ। ਅਤੇ ਹੁਣ ਰਜਿਸਟਰੀ ਫੀਸ ਦੇ ਭੁਗਤਾਨ ਦੇ ਲਈ ਬੈਂਕਾਂ ਵੱਲ ਭੱਜਣ ਦੀ ਲੋੜ ਨਹੀਂ ਪਊਗੀ, ਸਗੋਂ ਔਨਲਾਈਨ ਹੀ ਜਿਹੜਾ ਭੁਗਤਾਨ ਹੈ ਉਹ ਹੋ ਜਿਆ ਕਰੂਗਾ। ਇੱਕ ਵਿਸ਼ੇਸ਼ ਗੇਟਵੇ ਨਾਗਰਿਕਾਂ ਨੂੰ ਡਿਜੀਟਲ ਲੈਣ ਦੇਣ ਦੀਆਂ ਜਿਹੜੀਆਂ ਸਾਰੀਆਂ ਫੀਸਾਂ, ਜਿਵੇਂ ਕਿ ਸਟੈਂਪ ਡਿਊਟੀ, ਰਜਿਸਟ੍ਰੇਸ਼ਨ ਫੀਸ, ਇਸ ਤਰ੍ਹਾਂ ਦਾ ਭੁਗਤਾਨ ਕਰਨ ਦੇ ਲਈ ਆਗਿਆ ਦਿੰਦਾ ਹੈਗਾ। ਲੋਕ ਰਜਿਸਟਰੀ ਦੇ ਪ੍ਰੋਸੈਸ ਨੂੰ ਆਸਾਨੀ ਨਾਲ ਔਨਲਾਈਨ ਟਰੈਕ ਕਰ ਸਕਣਗੇ। ਭ੍ਰਿਸ਼ਟਾਚਾਰ 'ਤੇ ਰੋਕ ਲੱਗੂਗੀ। ਹਰ ਕਦਮ 'ਤੇ ਨਿਗਰਾਨੀ ਦੇ ਕਾਰਨ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਤੁਰੰਤ ਫੜਿਆ ਜਾ ਸਕੂਗਾ। ਕਾਗਜ਼ੀ ਕਾਰਵਾਈ 'ਚ ਕਟੌਤੀ ਹੋਊਗੀ, ਜਿਸ ਦੀ ਵਜ੍ਹਾ ਨਾਲ ਲੋਕਾਂ ਦੇ ਸੰਸਾਧਨ ਦੀ ਬਚਤ ਹੋਊਗੀ। ਸਾਰੇ ਦਸਤਾਵੇਜ਼ਾਂ ਨੂੰ ਹੁਣ ਔਨਲਾਈਨ ਸਬਮਿਟ ਕੀਤਾ ਜਾ ਸਕੂਗਾ, ਔਨਲਾਈਨ ਅਪਲਾਈ ਕੀਤਾ ਜਾ ਸਕੂਗਾ। ਇਸ ਤੋਂ ਪਹਿਲਾਂ ਵੀ ਆਪਾਂ ਇੱਕ ਈਜੀ ਰਜਿਸਟ੍ਰੇਸ਼ਨ ਦੇ ਉੱਪਰ ਇੱਕ ਡਿਟੇਲਡ ਵੀਡੀਓ ਬਣਾ ਕੇ ਆਪਣੇ ਇਸ YouTube channel 'ਤੇ ਅਪਲੋਡ ਕਰ ਚੁੱਕੇ ਹਾਂ। ਈਜੀ ਰਜਿਸਟ੍ਰੇਸ਼ਨ ਕੀ ਹੈ, easy registry ਕੀ ਹੈ, ਇਸ ਦੇ ਨਾਲ ਸਾਰੀ ਸੰਬੰਧਿਤ ਜਾਣਕਾਰੀ ਅਸੀਂ ਉਸ ਵੀਡੀਓ ਦੇ ਵਿੱਚ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਵਧੇਰੇ ਜਾਣਕਾਰੀ ਦੇ ਲਈ ਆਪਣੀ ਪਹਿਲਾਂ ਬਣਾਈ ਗਈ ਵੀਡੀਓ ਵੀ ਦੇਖ ਸਕਦੇ ਹੋਗੇ ਅਤੇ ਉਸ ਵੀਡੀਓ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਜ਼ਰੂਰ ਦਿੱਤਾ ਜਾਊਗਾ।
ਇਸ ਤੋਂ ਇਲਾਵਾ ਤੁਹਾਡੀ ਸਿਹਤ ਨਾਲ ਜੁੜੀ ਹੋਈ ਇੱਕ ਹੋਰ ਖੁਸ਼ਖਬਰੀ ਵੀ ਹੈ।
ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੰਗਲਵਾਰ ਨੂੰ ਵੱਡਾ ਐਲਾਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਿਹਤ ਖੇਤਰ ਦੇ ਵਿੱਚ ਇੱਕ ਇਤਿਹਾਸਕ ਕਦਮ ਚੁੱਕਦੇ ਹੋਏ ਮੁੱਖ ਮੰਤਰੀ ਸਿਹਤ ਯੋਜਨਾ ਦੀ ਵੀ ਸ਼ੁਰੂਆਤ ਕੀਤੀ ਹੈਗੀ। ਇਸ ਯੋਜਨਾ ਦੇ ਤਹਿਤ ਪੰਜਾਬ ਦੇ ਹਰੇਕ ਪਰਿਵਾਰ ਨੂੰ ਹਰ ਸਾਲ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਹੈ ਜਿਹੜਾ ਉਹ ਉਪਲਬਧ ਕਰਵਾਇਆ ਜਾਊਗਾ। ਇਹ ਯੋਜਨਾ 2 ਅਕਤੂਬਰ ਤੋਂ ਲਾਗੂ ਹੋਊਗੀ, ਜਦੋਂ ਮਹਾਤਮਾ ਗਾਂਧੀ ਦਾ ਜਨਮ ਦਿਨ ਹੈ। ਮੁੱਖ ਮੰਤਰੀ ਸਿਹਤ ਯੋਜਨਾ ਦੀ ਸਭ ਤੋਂ ਖਾਸ ਗੱਲ ਇਹ ਹੈ ਕਿ ਇਸ 'ਚ ਸਾਰੇ ਕਰਮਚਾਰੀ ਅਤੇ ਪੈਨਸ਼ਨਰਜ਼ ਨੇ ਜਿਹੜੇ ਉਹ ਵੀ ਸ਼ਾਮਲ ਹੋਣਗੇ। ਹੁਣ ਤੁਸੀਂ ਇਲਾਜ ਦੇ ਖਰਚੇ ਦੀ ਚਿੰਤਾ ਨਹੀਂ ਕਰਨੀ, ਸਰਕਾਰ ਤੁਹਾਡੇ ਨਾਲ ਖੜ੍ਹੀ ਹੈ, ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ।